ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਅੱਜ ਬਟਾਲੇ ਦੀਆਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਅੱਜ ਉੱਥੇ ਬਟਾਲਾ ਦੇ ਵਿੱਚ ਜਿਹੜੀ ਇਹ ਪਹਿਲਾਂ ਬਵੰਜਾ ਬ੍ਰਾਂਚਾਂ ਸੀ ਸਕੂਲ ਦੀਆਂ, ਤੇ ਅੱਜ ਬਟਾਲਾ ਦੇ ਵਿੱਚ ਵੀ ਕਿਤੇ ਨਾ ਕਿਤੇ ਬਟਾਲਾ ਵਾਸੀਆਂ ਨੂੰ ਵੀ ਤੋਹਫਾ ਮਿਲਣ ਜਾ ਰਿਹਾ। ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਆਪਾਂ। ਸ੍ਰੀ ਗੁਰੂ ਹਰਕ੍ਰਿਸ਼ਨ ਸੀਨੀਅਰ ਸੈਕੰਡਰੀ ਸਕੂਲ ਪੰਜਾਬ ਦੇ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਜਿਹੜੀਆਂ ਬਵੰਜਾ ਬ੍ਰਾਂਚਾਂ ਨੇ, ਤੇ ਬਟਾਲਾ ਦੇ ਵਿੱਚ ਵੀ ਜਿਹੜੀ ਇਹ ਅੱਜ ਉਹ ਦਿਨ ਆ ਗਿਆ ਜਿੱਥੇ ਕਿ ਬ੍ਰਾਂਚ ਇੱਕ ਹੋਰ ਖੁੱਲ ਚੁੱਕੀ ਹੈ। ਸੋ ਤਸਵੀਰਾਂ ਵੀ ਤੁਹਾਨੂੰ ਦਿਖਾ ਦਾਂਗੇ। ਸੁ- ਸਮੁੱਚੀ ਜਿਹੜੀ ਟੀਮ ਖੜੀ ਏ, ਸਕੂਲ ਦੇ ਪ੍ਰਿੰਸੀਪਲ ਵੀ ਮੌਜੂਦ ਨੇ ਤੇ ਨਾਲ ਦੀ ਨਾਲ ਟੀਚਰਸ ਵੀ ਸਾਰੇ ਮੌਜੂਦ ਨੇ। ਆਪਾਂ ਗੱਲਬਾਤ ਵੀ ਕਰਾਂਗੇ ਤੇ ਨਾਲ ਦੀ ਨਾਲ ਦੱਸਾਂਗੇ ਵੀ ਕੀ ਕੀ ਇਹਦੇ ਵਿੱਚ ਖਾਸੀਅਤ ਹੈ ਸਕੂਲ ਦੇ ਵਿੱਚ, ਕਿਉਂ ਪੰਜਾਬ ਦੇ ਵਿੱਚ ਪੂਰੇ ਦੇ ਵਿੱਚ ਨਾਮ ਬਣਿਆ ਹੋਇਆ ਹੈ ਤੇ ਨਾਲ ਦੀ ਨਾਲ ਹੁਣ ਬਟਾਲਾ ਵਾਸੀਆਂ ਨੂੰ ਵੀ ਜਿਹੜਾ ਇਹ ਤੋਹਫਾ ਮਿਲਣ ਜਾ ਰਿਹਾ ਹੈ। ਸੋ ਆਪਾਂ ਗੱਲਬਾਤ ਵੀ ਕਰਾਂਗੇ ਤੇ ਬਿਲਡਿੰਗ ਵੀ ਤਿਆਰ ਹੋ ਰਹੀ ਹੈ ਨਵੀਂ, ਤੇ ਜੇ ਬੱਸਾਂ ਦੀ ਗੱਲ ਕਰ ਲਈਏ ਤੇ ਬੱਸਾਂ ਵੀ ਬੜੇ ਵਧੀਆ ਤਰੀਕੇ ਦੇ ਨਾਲ, ਫਸਟ ਏਡ ਦੀ ਗੱਲ ਕਰ ਲਈਏ, ਨਵੀਆਂ ਪਿਓਰ ਬੱਸਾਂ ਜਿਹੜੀਆਂ ਨੇ ਮਿਲ ਚੁੱਕੀਆਂ ਨੇ। ਸੋ ਜਲਦੀ ਆਓ ਤੇ ਐਡਮਿਸ਼ਨ ਕਰਾਓ। ਤੇ ਕੀ ਕੀ ਏ, ਆਪਾਂ ਸਕੂਲ ਦੇ ਪ੍ਰਿੰਸੀਪਲ ਮੈਮ ਨਾਲ ਗੱਲਬਾਤ ਕਰਾਂਗੇ। ਕੀ ਕਹਿਣਾ ਹੈ? ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੀ?
ਅ, ਮੇਰਾ ਨਾਮ ਜੀ ਰਿਪੁਦਮਨ ਕੌਰ ਮਲਹੋਤਰਾ ਹੈ ਔਰ ਮੈਂ ਅੰਮ੍ਰਿਤਸਰ ਨੂੰ ਬਿਲੋਂਗ ਕਰਦੀ ਹਾਂ।
ਜੀ।
ਐਂਡ ਇੱਥੇ ਸਾਡੇ ਚੀਫ ਖਾਲਸਾ ਦੀਵਾਨ ਦੁਆਰਾ, ਜਿਨ੍ਹਾਂ ਦਾ ਕਿ ਸੋਲ ਇੱਕੋ ਹੀ ਮੋਟੋ ਹੈ, ਸਿੱਖੀ ਤੇ ਸਿੱਖਿਆ, ਅਸੀਂ ਇੱਥੇ ਇੱਕ ਸਕੂਲ ਖੋਲ੍ਹਣ ਜਾ ਰਹੇ ਹਾਂ। ਸਾਡੇ already there are fifty-two or more than, I mean, fifty-two branches of our school is existing. ਔਰ ਅੱਜ ਜਦੋਂ ਅਸੀਂ ਕਿ ਇਹ ਸੁਪਨਾ ਹੁਣ ਦੇਖ ਚੁੱਕੇ ਹਾਂ ਕਿ ਅਸੀਂ ਬਟਾਲਾ ਵਾਸੀਆਂ ਨੂੰ ਵੀ ਅਸੀਂ ਇਹ ਵਾਲਾ ਤੋਹਫਾ ਦੇਣ ਜਾ ਰਹੇ ਹਾਂ with the premier and the best of the best education we are going to provide to the children of Batala. ਔਰ ਸਾਡਾ ਇਹ ਪ੍ਰੋਮਿਸ ਹੈ ਕਿ ਡਾਕਟਰ ਇੰਦਰਬੀਰ ਸਿੰਘ ਜੀ ਨਿੱਜਰ, ਜੋ ਕਿ ਸਾਡੇ ਪ੍ਰੈਜ਼ੀਡੈਂਟ ਆਫ ਚੀਫ ਖਾਲਸਾ ਦੀਵਾਨ ਨੇ, ਉਹਨਾਂ ਦਾ ਇੱਕ dream, I mean, this project ਹੈ which we are going to fulfill along with my team. And uh, I have been with the Chief Khalsa Diwan from last fourteen years, and uh, as a principal, my twenty-one years expertise I am going to give it to the Batala people. And uh, Waheguru ਕਿਰਪਾ ਕਰੇ ਤੇ ਜੋ ਕੋਈ ਆਪਣੇ ਬੱਚੇ ਬਾਰੇ ਬੈਸਟ ਸੋਚ ਸਕਦਾ ਹੈ, ਉਸ ਤੋਂ ਕਿਤੇ ਬੈਸਟ ਅਸੀਂ ਦੇਣ ਦਾ ਪ੍ਰੋਮਿਸ ਕਰ ਰਹੇ ਹਾਂ। ਔਰ ਜਿੱਥੋਂ ਤੱਕ ਗੱਲ ਹੈ ਕਨਵੇਂਸ ਦੀ, we have a big, I mean, seven number in buses fleet ਸਾਨੂੰ ਮਿਲ ਗਿਆ and two buses already are revolving in the villages. ਔਰ ਅ, ਮੇਰੇ ਨਾਲ ਹੈ ਮੇਰੀ ਟੀਮ ਖੜੀ ਹੈ। ਇਹ ਸਾਰੇ ਹੀ best of the best qualified teachers ਨੇ and they are doing their best with the other schools, but ਇਹਨਾਂ ਨੇ ਜਦੋਂ ਸੁਣਿਆ ਕਿ Chief Khalsa Diwan is coming to Batala, ਤੋਂ ਇੱਥੋਂ ਦੇ ਨੇਟਿਵਸ ਨੇ and they have joined us. We are very proud of them because ਇਸ ਵੇਲੇ ਜੋ ਇਹਨਾਂ ਦੇ ਨਾਲ ਮੈਂ ਗੱਲਬਾਤ ਕੀਤੀ ਹੈ, ਇਹਨਾਂ ਦੇ ਜਿਹੜੇ ਮੈਂ ਸੁਜੈਸ਼ਨਸ ਐਂਡ ਇਹਨਾਂ ਦੇ ਜੋ ਵੀ ਕਾਉਂਸਲਿੰਗਸ ਨੇ to the parents, it is remarkable and ਖੁਸ਼ੀ ਹੈ ਜੀ ਬਹੁਤ।
ਜੀ ਮੈਮ, ਪੰਜਾਬ ਦੇ ਵਿੱਚ ਬ੍ਰਾਂਚਾਂ ਬੜੀਆਂ ਨੇ, ਬੜਾ ਪਿਆਰ ਮਿਲ ਰਿਹਾ, ਬੱਚਿਆਂ ਨੂੰ ਸਿੱਖਿਆ ਵੀ ਮਿਲਦੀ ਪਈ ਹੈ।
ਜੀ। ਜੀ।
ਤਾਂ ਅ, ਪੰਜਾਬ ਤੋਂ ਬਾਹਰ ਕਿੱਥੇ ਕਿੱਥੇ ਤੁਹਾਡੀਆਂ ਬ੍ਰਾਂਚਾਂ ਨੇ?
ਸਾਡੀ ਜੀ ਮੇਜਰਲੀ ਅਸੀਂ ਪੰਜਾਬ ਦੇ ਵਿੱਚ ਐਗਜ਼ਿਸਟ ਕਰਦੇ ਹਾਂ। ਤਰਨਤਾਰਨ ਬੈਲਟ ਤੇ ਸਾਡੀ ਬਹੁਤ ਬ੍ਰਾਂਚੇਸ ਨੇ। Up till Attari we have many branches and successfully they are doing their best. ਔਰ ਲੁਧਿਆਣਾ, ਚੰਡੀਗੜ੍ਹ, ਕਾਨਪੁਰ and Bombay we are going to open one school. Jammu we pipeline 'ਚ ਹੈ ਐਂਡ ਕੋਸ਼ਿਸ਼ ਹੈ ਕਿ ਸਾਰੇ ਭਾਰਤ ਦੇ ਅੰਦਰ ਸਿੱਖੀ ਤੇ ਸਿੱਖਿਆ ਦਾ ਵਰਤਾਓ ਅਸੀਂ ਕਰ ਸਕੀਏ ਔਰ ਸਾਡੇ ਆਫਿਸ ਬੇਅਰਰਸ ਜਿਹੜੇ ਨੇ, ਉਹ ਵੀ ਸਾਡੇ ਨਾਲ ਕਦਮ ਨਾਲ ਕਦਮ ਮਿਲਾ ਕੇ ਚੱਲ ਰਹੇ ਨੇ। We are very happy to be at Batala. ਸਾਡੇ ਲਈ ਬੜੀ ਖੁਸ਼ੀ ਦੀ ਗੱਲ ਹੈ।
ਮੈਡਮ, ਬਿਲਡਿੰਗ ਤਿਆਰ ਹੋ ਰਹੀ ਹੈ, ਮੈਂ ਦੇਖ ਕੇ ਆਇਆ, ਬਿਲਡਿੰਗ ਵੀ ਅ, ਜੋਰਾਂ ਸ਼ੋਰਾਂ ਤੇ ਤਿਆਰ ਹੋ ਰਹੀ ਹੈ ਤੇ ਬੇਸਮੈਂਟ ਦੀ ਗੱਲ ਕਰ ਲਈ ਤਾਂ ਉਹ ਵੀ ਬਹੁਤ ਵਧੀਆ ਜਿਹੜਾ ਤਿਆਰ ਹੋ ਰਿਹਾ।
ਜੀ। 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 ਹਾਂਜੀ, ਹਾਂਜੀ।
ਕੀ ਕਹਿਣਾ ਚਾਹੁੰਦੇ?
ਸਰ, ਬੇਸਮੈਂਟ ਤੋਂ ਬਾਅਦ ਸਾਡੇ ਤਿੰਨ ਸਟੋਰੀਜ਼ ਅਸੀਂ ਬਿਲਟ ਕਰਨ ਜਾ ਰਹੇ ਹਾਂ ਐਂਡ ਹਾਈਟੈਕ ਆਡੀਟੋਰੀਅਮ ਸਾਡਾ ਤਿਆਰ ਹੋ ਰਿਹਾ ਹੈ। ਇਸ ਤੋਂ ਇਲਾਵਾ ਸਾਡੇ ਕੋਲ in all the classrooms we are going to give interactive boards interactive boards I think it is going to be a very very expensive affair, ਪਰ ਕਿਉਂਕਿ ਜਿਹੜਾ ਅੱਜ ਦਾ ਦੌਰ ਹੈ, ਅਸੀਂ ਬੱਚਿਆਂ ਨੂੰ we need to teach them to face the globe, to face, we are to nurture them ਕਿ ਉਹ ਸਾਰੀ ਦੁਨੀਆ ਨੂੰ ਫੇਸ ਕਰ ਸਕਣ। ਸੋ ਬਟਾਲਾ ਦੇ ਬੱਚੇ ਜੇ ਇਹ ਸਾਰੀਆਂ, ਆਈ ਮੀਨ, ਲੇਟੈਸਟ ਤੋਂ latest high tech and modern ਜਿਹੜੀਆਂ ਫੈਸਿਲਿਟੀਜ਼ ਹੈ, ਉਹਦੇ ਨਾਲ ਜੇ ਦੋ ਚਾਰ ਹੋਣਗੇ ਤੇ ਉਹ ਦਿਨ ਦੂਰ ਨਹੀਂ ਹੈ ਕਿ ਬਟਾਲਾ ਦੇ ਬੱਚੇ ਵੀ, ਸਾਡੇ ਅੰਮ੍ਰਿਤਸਰ ਦੇ ਵਿੱਚ ਦਸ ਸਕੂਲਸ ਨੇ ਔਰ ਸਾਰੇ ਹੀ ਸਕੂਲਸ ਦੇ ਬੱਚੇ ਇੰਟਰਨੈਸ਼ਨਲੀ ਸਪੋਰਟਸ ਵਿੱਚ, ਐਬੈਕਸ ਵਿੱਚ ਐਂਡ ਜਿੰਨੇ ਵੀ ਸਾਡੇ ਬਾਕੀ ਐਨਟੀਐਸਈ ਦੇ ਪੇਪਰਸ ਨੇ, ਸੀਟੈਟ ਪੇਪਰ ਹੈ ਔਰ ਜਿਹੜੇ ਜੇ ਡਬਲ ਈ, ਨੀਟ ਦੇ ਹੈ, ਉਹਦੇ ਵਿੱਚ ਉਹ ਸਕਸੈਸਫੁਲੀ ਬਾਜੀ ਮਾਰ ਰਹੇ ਨੇ। ਤੇ ਮੇਰਾ ਇਹ ਪ੍ਰੋਮਿਸ ਹੈ ਕਿ ਆਉਣ ਵਾਲੇ ਪੰਜ ਇਅਰਸ ਵਿੱਚ ਅ, ਬਟਾਲਾ ਦੇ ਬੱਚੇ ਵੀ ਨੀਟ ਵਿੱਚ ਟੌਪ ਕਰਨਗੇ, ਜੇ ਡਬਲ ਈ ਚ ਟੌਪ ਕਰਨਗੇ। We will do that.
admission Admission madam ਕਦੋਂ ਤੋਂ?
ਐਡਮਿਸ਼ਨ ਜੀ ਸ਼ੁਰੂ ਹੋ ਗਈ ਹੈ, ਵਾਹਿਗੁਰੂ ਦੀ ਅਪਾਰ ਕਿਰਪਾ ਹੈ ਔਰ ਸਾਨੂੰ ਸਾਡਾ ਨਰਸਰੀ ਔਰ ਐਲਕੇਜੀ ਦਾ ਇੱਕ ਇੱਕ full fledged section of twenty-five each children ਬਣ ਚੁੱਕਿਆ ਹੈ ਜੀ। ਔਰ we are thankful to the Almighty. Shri Guru Harkrishan ji ਦੇ ਆਸਰੇ ਆਏ ਹਾਂ ਤੇ ਉਹਨਾਂ ਨੇ ਜਿਹੜੀ ਜਾਦੂ ਦੀ ਛੜੀ ਹੈ, ਇਹ ਹੁਣ ਵਾਹਿਗੁਰੂ ਦੀ ਕਿਰਪਾ ਨਾਲ ਸਾਡੇ ਹੱਥ 'ਚ ਹੈ ਤੇ ਅਸੀਂ ਹੋ ਸਕਦਾ ਹੈ ਕਿ ਅਸੀਂ ਬਹੁਤ ਜਲਦੀ ਅਸੀਂ ਅ, ਪੰਜ ਸੌ ਐਡਮਿਸ਼ਨ ਕਰਨ ਜਾ ਰਹੇ ਹਾਂ ਜੀ।
ਕੀ ਮੈਸੇਜ ਦੇਣਾ ਚਾਹੁੰਦੇ ਬਟਾਲਾ ਵਾਸੀਆਂ ਨੂੰ, ਇਹ ਸਕੂਲ ਬਾਰੇ ਕੀ ਕਹਿਣਾ ਚਾਹੁੰਦੇ?
ਅ, ਬਟਾਲਾ ਵਾਸੀਆਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਸਾਡੇ ਤੇ ਬਿਲੀਵ ਕਰੋ, ਸਾਡੇ ਤੇ ਵਿਸ਼ਵਾਸ ਕਰੋ ਔਰ ਇਹ ਜਿਹੜਾ ਸੁਪਨਾ ਅਸੀਂ ਲੈ ਰਹੇ ਹਾਂ ਅਰਬਨ ਐਸਟੇਟ ਦੇ ਵਿੱਚ ਸ੍ਰੀ ਗੁਰੂ ਹਰਕ੍ਰਿਸ਼ਨ ਸੀਨੀਅਰ ਸੈਕੰਡਰੀ ਪਬਲਿਕ ਸਕੂਲ the, we are going to start till six standard and next year so on we are going to further extend everything and affiliation ਵੀ ਬਹੁਤ ਜਲਦੀ ਹੋ ਜਾਏਗੀ ਤੇ ਬਟਾਲਾ ਵਾਸੀ ਅ, ਤੁਹਾਨੂੰ ਸਭ ਨੂੰ ਹੱਥ ਜੋੜ ਕੇ ਸਾਡੀ ਬੇਨਤੀ ਹੈ ਕਿ ਸਾਡੇ ਤੇ ਵਿਸ਼ਵਾਸ ਕਰੋ ਔਰ ਆਪਣੇ ਬੱਚਿਆਂ ਨੂੰ ਸਾਡੇ ਸਕੂਲ 'ਚ ਭੇਜੋ, though they they are from very good families, ਕਿਉਂਕਿ ਰੋਜ਼ ਮੈਂ ਜਿਹੜੇ ਪੇਰੈਂਟਸ ਨੂੰ ਮਿਲਦੀ ਹਾਂ, ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ they are very learned, they are aware parents, ਜਦ ਕਿ ਸਾਨੂੰ ਲੱਗਦਾ ਸੀ ਕਿ ਸਾਨੂੰ ਉਹਨਾਂ ਨੂੰ ਸਮਝਾਉਣਾ ਪਏਗਾ, but they have different dreams ਤੇ ਅਸੀਂ ਉਹਨਾਂ ਨੂੰ ਫੁੱਲਫਿਲ ਕਰਨ ਲਈ ਤਿਆਰ ਹਾਂ। We are waiting for you, Batala. ਤੁਸੀਂ ਸਾਡੇ ਕੋਲ ਆਓ। ਜੀ ਸਦਕੇ, ਜੀ ਆਇਆਂ ਨੂੰ। Thank you ਜੀ।
ਸੋ ਗੱਲਬਾਤ ਕੀਤੀ ਹੈ ਜੀ ਪ੍ਰਿੰਸੀਪਲ ਮੈਮ ਨਾਲ ਆਪਾਂ। ਹੋਰ ਵੀ ਇੱਥੇ ਸਟਾਫ ਮੌਜੂਦ ਹੈ, ਟੀਚਰਸ ਮੌਜੂਦ ਨੇ, ਉਹਨਾਂ ਦਾ ਕੀ ਕਹਿਣਾ ਹੈ, ਗੱਲਬਾਤ ਕਰਦੇ ਹਾਂ ਜੀ ਆਪਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੀ?
ਮੇਰਾ ਨਾਮ ਰਮਨਜੀਤ ਕੌਰ ਹੈ।
ਜੀ।
ਮੈਂ ਸਾਇੰਸ ਦੀ ਟੀਚਰ ਹਾਂ ਇੱਥੇ ਤੇ ਮੈਨੂੰ ਬਹੁਤ ਖੁਸ਼ੀ ਹੈ ਕਿ ਮੈਨੂੰ ਇਸ ਇਸ ਸੇ- ਸੰਸਥਾ ਦੇ ਸੇਵਾ ਕਰਨ ਦਾ ਮੌਕਾ ਮਿਲਿਆ ਹੋਇਆ ਹੈ।
ਜੀ। ਸੋ ਲੱਗਦਾ ਨਹੀਂ ਕਿ ਇਹ ਬਹੁਤ ਵਧੀਆ ਉਪਰਾਲਾ ਇਹਨਾਂ ਦਾ? ਕਹਿੰਦੇ ਬਵੰਜਾ ਬ੍ਰਾਂਚਾਂ ਪਹਿਲਾਂ ਵੀ ਆ ਪੰਜਾਬ ਦੇ ਵਿੱਚ, ਬੱਚੇ ਵੀ ਬੜੇ ਖੁਸ਼ ਨੇ ਕਿਤੇ ਨਾ ਕਿਤੇ ਉਹ ਸ਼ਹਿਰਾਂ ਦੇ, ਤੇ ਅੱਜ ਬਟਾਲਾ ਦੇ ਵਿੱਚ ਵੀ ਤੋਹਫਾ ਮਿਲਣ ਜਾ ਰਿਹਾ। ਤੁਸੀਂ ਵੀ ਇਹ ਇੱਧਰ ਸੇਵਾ ਦੇ ਨਾਲ ਜੁੜੇ ਹੋ, ਕੀ ਕਹਿਣਾ ਚਾਹੁੰਦੇ?
ਇਹ ਬਹੁਤ ਖੁਸ਼ੀ ਦੀ ਗੱਲ ਹੈ ਕਿ ਬਟਾਲੇ ਨੂੰ ਇੱਕ ਬਹੁਤ ਵਧੀਆ ਸਕੂਲ ਮਿਲਿਆ ਹੋਇਆ ਵਾ, ਜੋ ਕਿ ਬਹੁਤ ਚਿਰ ਤੋਂ ਲੋੜ ਸੀ ਐਂਡ ਬਹੁਤ ਲੋਕੀ ਸੋਚਦੇ ਹੁੰਦੇ ਸੀ ਕਿ ਇਹ ਕਦੋਂ ਖੁੱਲੇਗਾ ਤੇ ਅਸੀਂ ਆਪ- ਬੱਚਿਆਂ ਨੂੰ ਐਡਮਿਸ਼ਨ ਕਰਾਵਾਂਗੇ।
ਜੀ, ਹੋਰ ਵੀ ਮੌਜੂਦ ਨੇ ਇੱਥੇ ਇਹ ਟੀਚਰਸ, ਆਪਾਂ ਗੱਲਬਾਤ ਕਰਦੇ, ਕੀ ਕਹਿਣਾ? ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਜੀ?
ਮੇਰਾ ਨਾਮ ਹਰਵਿੰਦਰ ਕੌਰ ਹੈ।
ਤੁਸੀਂ ਵੀ ਬਟਾਲੇ ਤੋਂ ਜੇ?
ਹਾਂਜੀ ਸਰ, ਮੈਂ ਵੀ ਬਟਾਲਾ ਦੀ ਰਹਿਣ ਵਾਲੀ ਹਾਂ।
ਸੋ ਕੀ ਕਹਿਣਾ ਚਾਹੁੰਦੇ ਹੋ? ਤੁਹਾਨੂੰ ਵੀ ਬੜਾ ਅਹ, ਚਿਹਰੇ ਤੇ ਮੁਸਕਰਾਹਟ ਹੈ ਕਿ ਕਿਉਂਕਿ ਲੋਕਲ ਤੁਹਾਨੂੰ ਸੇਵਾ ਕਰਨ ਦਾ ਮੌਕਾ ਮਿਲਣ ਲੱਗਾ, ਕੀ ਕਹਿਣਾ ਚਾਹੁੰਦੇ?
ਅਸੀਂ ਬਹੁਤ ਖੁਸ਼ ਹਾਂ ਕਿ ਸਾਨੂੰ ਇਸ ਸੰਸਥਾ ਨਾਲ ਜੁੜਨ ਦਾ ਮੌਕਾ ਮਿਲਿਆ, ਜਿੱਥੇ ਸਿੱਖਿਆ ਦੇ ਨਾਲ ਨਾਲ ਸਿੱਖੀ ਦੇ ਨਾਲ ਵੀ ਬੱਚਿਆਂ ਨੂੰ ਜੋੜਿਆ ਜਾਵੇਗਾ। ਸੋ ਸਾਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਕਿ ਅਸੀਂ ਇਸ ਸੰਸਥਾ ਦਾ ਇੱਕ ਹਿੱਸਾ ਬਣੇ ਹਾਂ।
ਸੋ ਗੱਲਬਾਤ ਕੀਤੀ ਹੈ, ਫਿਰ ਤਸਵੀਰਾਂ ਇੱਕ ਵਾਰੀ ਤੁਹਾਨੂੰ ਦਿਖਾ ਦਾਂਗੇ ਕਿ ਪੂਰਾ ਸਮੁੱਚਾ ਜਿਹੜਾ ਸਟਾਫ ਇੱਥੇ ਖੜਾ ਹੈ ਤੇ ਬੜੇ ਵਧੀਆ ਤਰੀਕੇ ਦੇ ਨਾਲ ਸਟਾਫ ਜਿਹੜਾ ਹੈ ਉਹ ਬੱਚਿਆਂ ਨੂੰ ਪੜ੍ਹਾਏਗਾ ਵੀ, ਤੇ ਕਿਤੇ ਨਾ ਕਿਤੇ ਟੀਚਰਸ ਨੇ ਵੀ ਕਹਿ ਦਿੱਤਾ ਕਿ ਸਾਨੂੰ ਵੀ ਸੇਵਾ ਕਰਨ ਦਾ ਮੌਕਾ ਮਿਲਿਆ ਹੈ। ਬਵੰਜਾ ਬ੍ਰਾਂਚਾਂ ਨੇ ਪੰਜਾਬ ਦੇ ਵਿੱਚ ਤੇ ਹੁਣ ਬਟਾਲਾ ਸ਼ਹਿਰ ਵਾਸੀਆਂ ਨੂੰ ਵੀ ਜਿਹੜਾ ਤੋਹਫਾ ਮਿਲਣ ਜਾ ਰਿਹਾ ਹੈ। ਸੋ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਕੇ ਦੇ ਵਿੱਚ ਵੀ, ਹਿਮਾਚਲ ਦੇ ਵਿੱਚ ਵੀ ਇਹ ਜਿਹੜੀਆਂ ਬ੍ਰਾਂਚਾਂ ਨੇ ਖੁੱਲਣ ਜਾ ਰਹੀਆਂ। ਸੋ ਜਲਦੀ ਆਓ ਤੇ ਇੱਥੇ ਐਡਮਿਸ਼ਨ ਕਰਾਓ ਤੇ ਆਪਣੇ ਬੱਚਿਆਂ ਨੂੰ ਕਿਤੇ ਨਾ ਕਿਤੇ ਕਿਸੇ ਮਕਾਮ ਤੱਕ ਪਹੁੰਚਾਓ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਬਟਾਲਾ।